ਇਹ ਤਾਂ ਡਾਕਟਰ ਹਰੀਆਂ ਜਿਹੀਆਂ ਗੋਲੀਆਂ ਲੈਟਰਿੰਗਾਂ ਤੋਂ ਦਿੰਦਾ ਹੁੰਦਾ ਹੈ। ਮੈਂ ਤਾਂ ਪਹਿਲੀ ਔਖੀ ਹੋਈ ਜਾਂਦੀ ਐ, ਹੋਰ ਲਿਆਤੀਆਂ ਮੈਨੂੰ ਗੋਲੀਆਂ।
ਉਹ ਲੈ ਸ਼ੇਰਾ, ਮੇਰੇ ਨਹੀਂ ਹੁਣ ਲੰਘਦੀ ਹੈਗੀ, ਮੈਨੂੰ ਤਾਂ ਘਬਰਾਹਟ ਹੋਈ ਜਾਂਦੀ ਐ, ਬੋਲਣੋਂ ਤਾਂ ਇਹ ਹਟਦੀ ਨਹੀਂ। ਉਹ ਕਿੱਧਰ ਵਾਗੇ ਜਵਾਖੋ, ਦੀਂਦੀ ਨਹੀਂ ਘਰੇ ਕੋਈ ਓਏ। ਉਹ ਬੋਲੇ ਨਹੀਂ ਕੋਈ, ਬੋਲਦਾ ਨਹੀਂ ਕੋਈ, ਫੇਰ ਕਹਿ ਦੇਣਗੇ ਤਾਇਆ ਬੋਲਦਾ, ਕੋਈ ਸੁਣਦਾ ਹੀ ਨਹੀਂ। ਓ ਹੋ ਹੋ, ਦੀਜੇ ਦਾ ਦੋ ਨੇ। ਗੋਗੀ ਤਾਂ ਖਰ ਵਧੀਆ ਕਰਦਾ, ਆਹਾ ਜੋਤ ਤਾਂ ਸਾਰਾ ਦਿਨ ਵੱਢੂ ਖਾਊ ਪਿਆ ਰਹਿੰਦਾ, ਪਤਾ ਨਹੀਂ ਕੀ ਕਰਦਾ, ਕੰਮ ਨਹੀਂ ਧੰਦਾ ਨਹੀਂ।
ਮੈਂ ਪਤਾ ਨਹੀਂ ਕੀ ਬੋਲੀ ਜਾਂਦਾ ਇੱਥੇ ਪਿਆ, ਕੀ ਬੁੜ ਬੁੜ ਜੇ ਕਰੀ ਜਾਂਦਾ।
ਉਹ ਬੋਲਣਾ ਕੀ ਹੈ, ਤੇਰੀ ਜਾਨ ਨੂੰ ਰੋਣਾ, ਸਾਰਾ ਦਿਨ ਵੱਢੂ ਖਾਊ ਪੈਨੇ ਰਹਿੰਦੇ, ਬੰਦਾ ਆਰਾਮ ਨਾਲ ਵੀ ਪੁੱਛ ਲੈ ਕੀ ਗੱਲ ਐ।
ਸੁਣਦੇ ਕਿਉਂ ਨਹੀਂ? ਸਾਰੀਆਂ ਸੁਣਦੇ ਨੇ ਤੇਰੀਆਂ ਜਵਾਕ। ਤੂੰ ਸਾਰੀ ਉਮਰ ਬੈਬਤਾਂ 'ਚ ਕੱਢਤੀ ਤੇ ਕੋਈ ਚੱਜ ਦੀ ਗੱਲ ਕਰ ਲਿਆ ਕਰ, ਸਿਆਣਾ ਮੈਣਾ ਬੰਦਾਗਾ।
ਉਹ ਮੈਂ ਤਾਂ ਪਾਣੀ ਪਿਆਉਣਾ ਤੈਨੂੰ, ਭਰਿੰਡਾਂ ਦੇ ਛੱਤੇ ਨੂੰ ਛੇੜ ਕੇ ਮੈਂ ਕੀ ਲੈਣਾ?
ਸਭ ਜਾਣਦੀ ਆ ਮੈਂ ਕਿੱਥੋਂ ਬੋਲਦਾਗਾ ਤੂੰ, ਮੁੱਢ ਤੇ ਤੂੰ ਬੈਬਤੀ ਹੈਗਾ ਤੇ ਤਾਂ ਹੀ ਤਾਂ ਪਿੰਡ ਦੇ ਭਾਨੀ ਮਾਰਦਾ ਤੇ ਤਾਂ ਹੀ ਤੈਨੂੰ ਡੋਲਾ ਨਹੀਂ ਜੁੜਿਆ ਹੈਗਾ।
ਉਹ ਪਿੰਡ ਦੇ ਤਾਂ ਭਾਨੀ ਕੀ ਮਾਰ ਦਿੰਦੇ, ਮੇਰੀ ਤਾਂ ਬਾਪੂ ਤੋਂ ਬਾਅਦ ਉਮਰ ਭੈਣ ਭਰਾਵਾਂ ਨੂੰ ਪਾਲਣ ਤੇ ਲੰਘੀ। ਤੇਰੇ ਵਰਗੀ ਤੋਂ ਮੈਂ ਕੀ ਕਹਾਉਣਾ ਸੀ, ਜੇ ਬਰਾਬਰ ਬੰਝ ਕੱਢਿਆ ਹੁੰਦਾ ਨਾ ਤੈਨੂੰ ਫੇਰ ਪਤਾ ਲੱਗਦਾ। ਹਾਂ, ਕੋਈ ਚਾਹ ਨਹੀਂ ਪਾਣੀ ਨਹੀਂ ਪੁੱਛਣਾ, ਚੌਵੀ ਘੰਟੇ ਲੜਾਈ ਲੜਾਈ ਰੱਖਦੇ ਹੋ।
ਲੜਾਈ ਤਾਂ ਤੂੰ ਭਾਲਦਾ ਸਾਰਾ ਦਿਨ, ਮੈਂ ਤੂੰ ਤਾਂ ਵਿਹਲਾ ਵਿਹਲਾ ਬੈਠਾ ਛੇੜੀ ਜਾਂਦਾ, ਬੈਬਤਾ ਕਰੀ ਜਾਂਦਾ ਸਾਰਾ ਦਿਨ।
ਹੂੰ, ਜਾਣਦਾ ਤੈਨੂੰ ਮੈਂ ਵੱਡੀ ਕਾਮੀ ਨੂੰ।
ਕੀ ਗੱਲ ਹੋ ਗਈ ਤਾਇਆ, ਬਾਹਲੀ ਲਾਲ ਜਾ ਹੋਇਆ ਬੈਠਾ ਹੈ?
ਉਹ ਕੁਛ ਨਹੀਂ, ਬਹਿ ਜਾ ਬਹਿ ਜਾ, ਤੈਨੂੰ ਦੱਸਦਾ ਸਾਰੀ ਗੱਲ, ਆ ਜਾ ਬਹਿ ਜਾ। ਉਹ ਮੈਂ ਤਾਂ ਪਾਣੀ ਪਿਆਉਂਦਾ ਸੀ।
ਅੱਛਾ।
ਤੇ ਉਹ ਭਰਿੰਡਾਂ ਦੇ ਛੱਤੇ 'ਚ ਡਲਾ ਮਾਰ ਬੈਠਾ ਸਵੇਰੇ ਸਵੇਰੇ।
ਤਾਇਆ ਮੇਰੀ ਮਾਂ ਤਾਂ ਆਈ ਆ ਯਾਰ, ਉਹ ਕਿਹੜਾ ਅੱਜ ਦੀ ਐ ਕਰਦੀ ਐ, ਕਿੱਦੇ ਦੀ ਐ, ਤੂੰ ਚੁੱਪ ਕਰ ਜਾ ਕਰਨਾ।
ਦੇਖ ਲੈ ਗੋਗੀ ਪੁੱਤ, ਮੈਨੂੰ ਕਹਿਣਾਗਾ ਭਰਿੰਡਾਂ ਦਾ ਛੱਤਾ, ਆਪ ਇਹ ਸਾਰਾ ਦਿਨ ਡੂਮਣਾ ਮਖਿਆਲ ਬਣਿਆ ਰਹਿੰਦਾ ਹੈ ਤੇ ਸਾਰਾ ਦਿਨ ਜਵਾਕਾਂ ਨੂੰ ਵੀ ਸਿਖਾਈ ਜਾਂਦਾ ਬਹਿਬਤਾ।
ਤਾਇਆ ਤੁਸੀਂ ਲੜੋ ਨਾ ਮਾਤਾ, ਨਾਲੇ ਤੂੰ ਨਾ ਤਾਏ ਨਾਲ ਐਵੇਂ ਨਾ ਲੜਿਆ ਕਰ। ਤੈਨੂੰ ਐ ਪਤਾ ਆਪਾਂ ਨੂੰ ਕਿੰਨਾ ਸਹਾਰਾ ਇਹਦਾ, ਸਾਰਾ ਬਾਹਰ ਅੰਦਰ ਦਾ ਦੇਖਦਾ ਹੈ, ਸਾਰਾ ਦਿਨ ਪਸ਼ੂਆਂ ਦਾ ਦੇਖਦਾ, ਖੇਤ ਬੰਨੇ ਸਾਰੇ ਜਾਂਦਾ ਇਹ।
ਉਹ ਮੈਂ ਕਾਹਨੂੰ ਲੜਦਾ, ਲੜਦੀ ਤਾਂ ਇਹ ਆ, ਮੈਂ ਤਾਂ ਪਸ਼ੂਆਂ ਨੂੰ ਪਾਣੀ ਪਿਆਉਣਾ ਭਾਈ।
ਤੂੰ ਬਹਿ ਜਾ ਤਾਇਆ, ਮੈਂ ਪਿਆ ਦੇਣਾ ਪਾਣੀ ਤਾਂ ਪਸ਼ੂਆਂ ਨੂੰ।
ਲੈ ਟੁੱਟ ਪੈਣੇ ਨੇ ਜਵਾਕ ਵੀ ਆਪਦੇ ਕਿਹਦੀ ਦੇ ਕਰ ਰੱਖੇ ਨੇਗੇ ਸਾਰੇ। ਤੇ ਹਾਂ, ਐਂ ਬੋਲੀ ਜਾਂਦਾ ਸਾਰਾ ਦਿਨ ਸਿਖਾਈ ਜਾਂਦਾ।
ਬੋਲਦੀ ਜਾਂਦੀ ਆ ਹੁਣ ਵੀ।
ਉਹ ਤਾਇਆ, ਗੱਲ ਸੁਣਾ,
ਹਾਂ ਹਾਂ,
ਪਾਣੀ ਦਿੱਤਾ ਕਰਦੇ ਯਾਰ।
ਪਾਣੀ ਤੱਤਾ ਤੂੰ ਮੈਥੋਂ ਖੂੰਡੇ ਨਾ ਖਾ ਲਈ, ਕੋਈ ਚਾਹ ਨਹੀਂ ਪਾਣੀ ਨਹੀਂ ਫੜਾਉਣਾ। ਕਰਦੇ ਇਹਨਾਂ ਨੂੰ ਪਾਣੀ ਤੱਤਾ
ਚਾਹ ਨੂੰ ਤਾਂ ਹਲ ਜੋੜਨੇ ਨੇ ਯਾਰ, ਕਰਦੇ ਪਾਣੀ ਦਿੱਤਾ, ਮੈਂ ਦੇਹਰਾਦੂਨ ਜਾਣਾ।
ਜਾਣਾ ਦੇਹਰਾਦੂਨ ਨਾ ਇਹਨਾਂ ਨੇ।
ਤਾਇਆ ਬਣ ਕੇ ਕਰਦੇ ਯਾਰ, ਮੈਂ ਜਾਣਾ ਟੂਰ ਤੇ। ਬਹਿ ਗਿਆ ਸੁੰਨ ਵੱਟਾ ਬਣ ਕੇ। ਮੈਂ ਤਾਂ ਮੇਰੀ ਮਾਂ ਨੂੰ ਕਹਿਣਾ ਜਾ ਕੇ, ਤੇ ਤਾਂ ਗੋਗੀ ਆ ਲੜਦਾ ਯਾਰ ਇੱਥੇ ਵਿਹਲਾ।
ਤਾਇਆ, ਪੀਤੀ ਨਹੀਂ ਚਾਹ ਹਜੇ ਤੂੰ? ਪਾਣੀ ਤਾਂ ਮੈਂ ਪਿਆ ਯਾਰ। ਹੈ
ਉਹ ਨਾ, ਮੈਨੂੰ ਕਿਹਨੇ ਫੜਾਈ ਆ ਚਾਹ? ਕਿਸੇ ਨੇ ਨਹੀਂ ਫੜਾਈ ਚਾਹ ਚੂ।
ਮੈਂ ਗਗਨ ਨੂੰ ਕਹਾਂ ਫਿਰ?
ਕਹਿ ਦੇ ਕਹਿ ਦੇ ਜੋ।
ਗਗਨ, ਗਗਨ, ਆ ਤਾਏ ਨੂੰ ਚਾਹ ਲਿਆ ਦੇ।
ਆ ਲਓ ਤਾਈ ਜੀ ਚਾਹ।
ਉਹ ਲਿਆ ਸ਼ਰਾ ਭਾਈ, ਉਹ ਮੈਨੂੰ ਪਤਾ ਸੀ ਤੁਸੀਂ ਫੜਾਓਗੇ, ਜਿਉਂਦੇ ਵਸਦੇ ਰਹੋ ਭਾਈ।
ਲੈ ਦੇਖ ਲੈ, ਤੀਜੀ ਵਾਰ ਚਾਹ ਪੀਂਦਾਗਾ। ਇਹ ਨਹੀਂ ਚਾਹ ਨਾ ਰੱਜਦਾ ਸਾਰਾ ਦਿਨ, ਤੇ ਹਜੇ ਕਹਿੰਦਾ ਮੈਨੂੰ ਕੋਈ ਪੁੱਛਦਾ ਨਹੀਂ, ਉਂਗਲਾਂ ਹੀ ਲਾਈ ਜਾਂਦਾ ਜਵਾਕਾਂ ਦੇ।
ਮਾਤਾ, ਪਾਣੀ ਦਿੱਤਾ ਕਰਦੇ, ਮੈਂ ਉੱਥੇ ਜਾਣਾ ਦੇਹਰਾਦੂਨ।
ਹਾਂ ਪੁੱਤ। ਮੈਂ ਲੱਗ ਗਈ ਸੀ ਪੁੱਤ ਪਾਣੀ ਤੱਤਾ ਕਰਨ, ਸੁਣ ਗਿਆ ਸੀ ਮੈਨੂੰ ਉਹ ਚੌਰੇ ਨੇ ਜਵਾਬ ਦਿੱਤਾ ਜਦੋਂ ਤੈਨੂੰ ਵੀ ਮੈਂ ਨਹੀਂ ਕਰਦਾ। ਹਾਂ ਪੁੱਤ, ਵਗ ਜਾ, ਆਹੀ ਤਾਂ ਉਮਰ ਹੈ ਜਵਾਕਾਂ ਦੀ ਘੁੰਮਣ ਫਿਰਨ ਦੀ। ਵਗ ਜਾ ਪੁੱਤ, ਜੇ ਤੇਰੇ ਨਾਲ ਦੇ ਜਾਂਦੇ ਆ ਸਾਰੇ ਜਵਾਕ।
ਚੰਗਾ ਮਾਤਾ, ਪਾਣੀ ਦਿੱਤਾ ਕਰਦੇ, ਮੈਂ ਆਪਦੇ ਕੱਪੜੇ ਕੱਢ ਲਾਂ।
ਚੰਗਾ ਪੁੱਤ, ਕਰਦੀ ਆ।
ਉਹ ਤਾਇਆ ਕਹਿੰਦਾ ਚੱਲਿਆ ਯਾਰ, ਇੱਥੇ ਵਿਹਲਾ।
ਚੱਲ ਪਿਆ ਪਾ ਕੇ ਕਿੱਟ ਜੀ, ਸਾਰੀ ਕਣਕ ਬੀਜਣ ਵਾਲੀ ਪਈ ਐ, ਕੰਮ ਦਾ ਟਾਈਮ ਐ, ਤੋਰ ਤਾਂ ਲਾਡਲਾ ਪੁੱਤ। ਗੋਗੀ ਨੂੰ ਤਾਂ ਇਹਨਾਂ ਨੇ ਸੀਰੀ ਬਣਾ ਰੱਖਿਆ, ਸਾਰਾ ਕੰਮ ਉਹਦੇ ਸਿਰ ਤੇ ਸਿੱਟ ਰੱਖਿਆ। ਉਹ ਤਾਂ ਗੋਗੀ ਦੀ ਨਹੀਂ ਬਣੀ, ਮਾਂ ਇਹਦੀ ਮੈਨੂੰ ਕਿੱਥੋਂ ਦੇ ਦੂ ਟੁਕੜੇ। ਭੇਜਤਾ।
ਕੀ ਹੋਇਆ ਪਿਆ ਅੱਜ? ਗੋਗੀ ਨੂੰ ਬੋਲ ਮਾਰਦੀ ਐ। ਪੁੱਤ ਗੋਗੀ,
ਹਾਂ ਮਾਤਾ।
ਮੇਰੇ ਨਾ ਦਿਲ ਜਾ ਹੋਰ ਹੀ ਕਰੀ ਜਾਂਦਾ ਪੁੱਤ, ਕਾਹੂੰ ਜੇ ਮੈਨੂੰ ਗੋਲੀਆਂ ਲੈ ਕੇ ਦੇ ਡਾਕਟਰ ਤੋਂ, ਪਤਾ ਨਹੀਂ ਕੀ ਹੋ ਗਿਆ ਮੈਨੂੰ ਤਾਂ ਅੱਜ।
ਕੀ ਹੋ ਗਿਆ? ਲਿਆ ਦੇਣਾ, ਦਵਾਈ ਲਿਆਉਣੀ ਹੈ?
ਹਾਂ, ਦਵਾਈ ਲਿਆ ਕੇ ਦੇ, ਮੈਨੂੰ ਤਾਂ ਹੋਰ ਉਂਝ ਹੋਈ ਜਾਂਦਾ।
ਲਿਆ ਦੇਣਾ, ਚੱਲ ਲਿਆਉਣਾ ਮੈਂ ਫਿਰ।
ਦੇਖ ਕਿਵੇਂ ਕੰਮ ਦੀ ਮਾਰੀ ਖੇਖਣ ਕਰਦੀ ਆ, ਡਾਹ ਕੇ ਮੰਜਾ ਪੈ ਗਈ।
ਇਹਨੂੰ ਪਤਾ ਨਹੀਂ ਕਿਵੇਂ ਸੁਣ ਜਾਂਦਾ ਵੀ ਕੀ ਕਹਿੰਦੇ ਨੇ, ਉਹਦੀ ਲੱਗ ਜਾਂਦਾ ਬੁੜਬੁੜ ਕਰਨ, ਕਿੱਥੇ ਲਹੂ ਪੀਤਾ ਹੈ ਇਸੇ ਨੇ, ਮੈਂ ਐਂ ਕਰ ਰੱਖੀ ਹੈਗੀ।
ਲੈ ਮਾਤਾ ਗੋਲੀਆਂ।
ਵੇ ਪੁੱਤ, ਇਹ ਕਿਹੜੀਆਂ ਚੱਕ ਲੈ ਆ? ਇਹ ਤਾਂ ਡਾਕਟਰ ਹਰੀਆਂ ਜਿਹੀਆਂ ਗੋਲੀਆਂ ਲੈਟਰਿੰਗਾਂ ਤੋਂ ਦਿੰਦਾ ਹੁੰਦਾ। ਮੈਂ ਤਾਂ ਪਹਿਲੀ ਔਖੀ ਹੋਈ ਜਾਂਦੀ ਐ, ਹੋਰ ਲਿਆਤੀਆਂ ਮੈਨੂੰ ਗੋਲੀਆਂ।
ਮਾਤਾ, ਡਾਕਟਰ ਕਿਹੜਾ ਬ- ਬੌਲਾ ਹੈਗਾ ਜਾਂ ਮੈਂ ਕਾਮਲਾ? ਜਿਹੜੀਆਂ ਕਿਹਾ ਸੀ, ਜਿਵੇਂ ਤੂੰ ਕਿਹਾ ਸੀ, ਮੈਂ ਉਹਨੂੰ ਦੱਸਤਾ ਜਾ ਕੇ, ਉਹਨੇ ਦੇਤੀਆਂ ਚੱਕ ਕੇ ਗੋਲੀਆਂ।
ਬੇ ਬੁੱਧੂਆ, ਇਹ ਨਹੀਂ ਹੁੰਦੀਆਂ, ਉਹ ਹੋਰ ਹੁੰਦੀਆਂ ਨੇ। ਤੂੰ ਕਿਆ ਨਹੀਂ ਹੋਣਾ ਚੱਜ ਨਾਲ।
ਉਹ ਗੋਗੀ, ਇਹਨੂੰ ਤਾਂ ਡੰਗਰਾਂ ਵਾਲੇ ਡਾਕਟਰ ਤੋਂ ਲਿਆ ਕੇ ਦੇਣੀਆਂ ਸੀ ਗੋਲੀਆਂ, ਬੰਦਿਆਂ ਬੰਦਿਆਂ ਵਾਲੇ ਡਾਕਟਰਾਂ ਨਾਲ ਦਵਾਈਆਂ ਨਾਲ ਠੀਕ ਹੁੰਦੀ ਨਹੀਂ ਇਹ।
ਮਾਤਾ, ਨਾਲ ਤਾਂ ਮੈਂ ਤੈਨੂੰ ਵਿੱਚ ਦੀ ਗੋਲੀਆਂ ਲੈ ਕੇ ਦਿੱਤੀਆਂ ਨੇ। ਮੈਂ ਤਾਂ ਸੁਸਾਇਟੀ 'ਚ ਜਾਣਾ ਸੀ ਡੀਏਪੀ ਦਾ ਪਤਾ ਕਰਨ, ਮੈਂ ਡਾਕਟਰ ਦੇ ਗਿਆ, ਵਿੱਚ ਦੀ ਤੈਨੂੰ ਗੋਲੀਆਂ ਲੈ ਕੇ ਦਿੱਤੀਆਂ, ਫਿਰ ਵੀ ਤੂੰ ਐ ਕਰੀ ਜਾਂਦੀ ਹੈਗੀ।
ਲੈ, ਉਹਦਾ ਬੋਲਣਾ ਵਿੱਚ ਜ਼ਰੂਰੀ ਸੀਗਾ? ਤੂੰ ਤਾਂ ਅਜੇ ਫੇਰ ਬੋਲੇਗਾ, ਉਹ ਪਹਿਲਾਂ ਬੋਲਦਾ ਹੈ। ਕਿਉਂ, ਉਹ ਡਾਕਟਰ ਨੇ ਐਮਡੀ ਰਿਹਾ ਹੋਇਆ ਪਹਿਲਾਂ, ਵੱਡਾ ਸੁਨੀਲ ਬਾਂਸਲ ਉਹ ਬਣਿਆ ਰਹਿੰਦਾ ਸਾਰਾ ਦਿਨ।
ਮਾਂ, ਤੂੰ ਕਿਸੇ ਵੇਲੇ ਚੁੱਪ ਕਰ ਜਾ ਕਰ, ਤੂੰ ਤਾਂ ਪਹਿਲਾਂ ਹੀ ਬਿਮਾਰ ਹੋ ਰਹੀ ਐ, ਤਾਇਆ ਤਾਂ ਤੈਨੂੰ ਜਮੀ ਨਹੀਂ ਚੰਗਾ ਲੱਗਦਾ ਨਾਲੇ।
ਬੇ ਪੁੱਤ, ਮੇਰਾ ਕਿਹੜਾ ਜੀ ਕਰਦਾ ਬੋਲਣ ਨੂੰ? ਜੇ ਇਹ ਚੰਗੀਆਂ ਗੱਲਾਂ ਕਰੇ ਫੇਰ ਹੀ ਐ। ਇਹ ਤਾਂ ਸਾਰਾ ਦਿਨ ਬਿੜਕਾਂ ਲੈਂਦਾ ਰਹਿੰਦਾ ਹੈ ਵੀ ਕੀ ਕਹਿੰਦੇ ਨੇ ਕੀ ਨਾ, ਇਹਨੇ ਤਾਂ ਜਵਾਬ ਦੇਣੇ ਹੁੰਦੇ ਨੇ ਆਪਾਂ ਨੂੰ।
ਤਾਇਆ, ਮੈਂ ਡੀਏਪੀ ਦਾ ਪਤਾ ਕਰਕੇ ਆਉਣਾ, ਫਿਰ ਆਪਾਂ ਚੱਕ ਲਿਆਵਾਂਗੇ ਕਣਕ ਬੀਜਣੀਆਂ ਨਾਲੇ ਆਪਾਂ।
ਉਹ ਕੋਈ ਨਾ ਕੋਈ ਨਾ ਸ਼ੇਰਾ, ਕਰਿਆ ਪਤਾ, ਫਿਰ ਬੀਜ ਦੇ ਕਣਕ ਟਾਈਮ ਨਾਲ, ਇਹ ਤਾਂ ਮਾਰੀ ਜਾਊਗੀ, ਤੂੰ ਪਤਾ ਕਰ ਲੈ ਸੋਸਾਇਟੀ 'ਚ।
ਹਾਂ ਤਾਇਆ, ਜਾਨਾ ਮੈਂ ਬਸ, ਨਾਲੇ ਤੈਨੂੰ ਨਾ ਆ ਕੇ ਪਾਉਣਾ ਪਾਣੀ ਮੈਂ, ਫਿਰ ਨਹਾ ਲਈ ਤੂੰ।
ਉਹ ਕੋਈ ਨਾ ਸ਼ੇਰਾ, ਤੂੰ ਵਗ ਜਾ ਵਗ ਜਾ, ਮੈਂ ਸੰਨੀ ਸੁੰਨੀ ਕਰਕੇ ਆਪੇ ਨਹਾ ਲੂੰਗਾ, ਫਿਕਰ ਨਾ ਕਰ ਤੂੰ, ਵਗ ਜਾ ਵਗ ਜਾ।
ਜਾ ਪੁੱਤ, ਕਰਿਆ ਪਤਾ, ਸਕੈਟੀ ਨਾ ਬੰਦ ਹੋ ਜੇ ਫਿਰ। ਇਹ ਵੀ ਆਰਾਮ ਕਰਦੀ ਆ। ਖੜਕਾ ਜਿਹਾ ਕੀ ਹੋਈ ਜਾਂਦਾ? ਲੈ ਕੱਟਾ ਖੁੱਲਾ ਫਿਰਦਾ। ਉਹ ਕਹਿੰਦਾ ਮੈਂ ਪਸ਼ੂਆਂ ਦੀ ਰਾਖੀ ਰੱਖਦਾ ਪਿਆ, ਲੰਮੀਆਂ ਤਾਣੀ ਮਾਰੀਆਂ ਦਾ ਘਰਾੜੇ। ਉਹ ਕੱਟਾ ਖੁੱਲਾ ਫਿਰਦਾ, ਬੰਨ ਦੇ ਉਹਨੂੰ।
ਉਹ ਤੂੰ ਵਰਦੇ, ਤੇਰਾ ਕਿਹੜਾ ਇੱਥੇ ਪੂਣੀਆਂ 'ਚ ਹੱਥ ਹੈ? ਤਿੰਨ ਚਾਰ ਕੌਲੇ ਪੀ ਕੇ ਦੁੱਧੇ ਪੈ ਜਾਨੀ ਆ, ਸਾਰਾ ਦਿਨ ਬੋਲੀ ਜਾਂਦੇ ਹੋ, ਆਪ ਵੀ ਬੰਨਦੇ ਹੋ। ਕਹਿਣਾ ਕਹਿਣਾ ਸੌਖਾ, ਕਰਨਾ ਬਹੁਤ ਔਖਾ ਗਾ।
ਮੈਂ ਗੋਲੀਆਂ ਖਾਧੀਆਂ ਸੀ ਤਾਂ ਬਿੰਦ ਪੈ ਗਈ ਸੀ, ਨਹੀਂ ਮੈਂ ਤਾਂ ਇੱਥੋਂ ਕੀ ਲੈਣਾ ਸੀ ਬੁਲਾ ਕੇ, ਮੈਂ ਤਾਂ ਆਪ ਹੀ ਬੰਨ ਦਿੰਦੀ, ਤੈਥੋਂ ਕਹਾਉਣਾ ਪੈਂਦਾ ਮੈਨੂੰ।
ਨਾ ਰਾਮ ਕਰਨ ਨੂੰ ਬੜਾ ਤੂੰ ਗੋਬਿੰਦ ਟਰਾਂਸਪੋਰਟ ਦਾ ਹਿਸਾਬ ਕਰਦੀ ਆ ਵੀ ਤੂੰ ਥੱਕ ਗਈ ਹੈ।
ਬੇ ਜੇ ਟਰਾਂਸਪੋਰਟ ਹੁੰਦੀ ਤੇਰੇ ਵਰਗੇ ਨਾਲ ਕਿਉਂ ਮੱਥਾ ਮਾਰਦੀ? ਤੇਰੇ ਵਰਗੇ ਨਾਲ ਮੂਹਰੇ ਲਾ ਕੇ ਰੱਖਦੀ ਕੰਮ। ਲੱਗ ਗਿਆ ਟਰਾਂਸਪੋਰਟ ਦੀਆਂ ਗੱਲਾਂ ਕਰਨ।
ਓਏ ਉਹ ਵੀ ਮੇਰਾ ਭਾਈ ਸੀ ਜਿਹੜਾ ਆਹ ਟਰਾਂਸਪੋਰਟ ਲੈ ਕੇ ਆਇਆ।
ਬੇ ਤੇਰੇ ਭਰਾ ਨੂੰ ਤਾਂ ਟਰਾਂਸਪੋਰਟ ਵੀ ਜੁੜ ਗਈ ਤੇ ਤੈਨੂੰ ਕੰਜਰ ਨੂੰ ਮਰੂਤੀ ਵੀ ਨਹੀਂ ਜੁੜੀ। ਬੋਲਦਾ ਗੱਲਾਂ ਮਾਰਦਾ।
ਕਿਉਂ, ਮਰੂਤੀ ਨੇ ਟਰਾਂਸਪੋਰਟ ਦੇ ਥੱਲੇ ਆ ਕੇ ਮਰਨਾ ਸੀ?
ਕਿਉਂ ਮੈਂ ਮਾਰਦੀ ਫਿਰਦੀ ਹੈਗੀ?
ਉਹ ਕੱਟਾ ਬੰਨ ਦੇ, ਸਾਰਾ ਦੁੱਧ ਚੁੰਗ ਜੂਗਾ, ਫਿਰ ਝਾਕੇਂਗੀ ਚਾਹ ਬਿਨਾ।
ਇਹ ਕਾਹਨੂੰ ਕੰਜਰ ਆਖੇ ਲੱਗਦਾਗਾ, ਮੈਨੂੰ ਹੀ ਬੰਨਣਾ ਪਊਗਾ। ਮੇਰੇ ਨਾਲ ਤਾਂ ਇਹ ਇੱਟ ਕੁੱਤੇ ਵਾਲਾ ਬੈਰ ਰੱਖਦਾਗਾ। ਇਹਦਾ ਗੋਗੀ ਮੂਹਰੀ ਕੰਮ ਕਰਦਾ, ਬੋਲੀ ਜਾਂਦਾ ਸਾਰਾ ਦਿਨ।
ਬੇਬੇ, ਉਹ ਗੰਡਿਆਂ ਵਾਲਾ ਫਿਰਦਾ ਹੈ, ਗੰਡੇ ਲੈ ਲਓ, ਫਿਰ ਕਹਿੰਦੇ ਨੇ ਪਹਿਲਾਂ ਨਹੀਂ ਦੱਸਦੀ ਹੈਗੀ।
ਗੰਡੇ ਤਾਂ ਮੈਂ ਲੈ ਲੈਣੀ ਆ ਗਗਨ, ਦੋ ਘੰਟੇ ਹੋ ਗਏ ਭਾਈ ਤੈਨੂੰ ਪਾਥੀਆਂ ਪੱਥੀਆਂ ਦੀ ਨੂੰ, ਅੰਦਰ ਸਾਰਾ ਖਲਿਆਰਾ ਪੈ ਰਿਹਾ ਹੈਗਾ, ਮੈਂ ਤਾਂ ਬਿਮਾਰ ਹੋ ਰਹੀ ਹਾਂ, ਨਹੀਂ ਮੈਂ ਕਰ ਲੈਂਦੀ।
ਕੋਈ ਨਾ, ਮੈਂ ਚੱਕ ਲੈਣੀ ਆ ਜਾ ਕੇ, ਤੁਸੀਂ ਗੰਡੇ ਲੈ ਲਓ।
ਕਿੱਡੀ ਚਲਾਕ ਜਨਾਨੀ ਆ, ਆਪ ਤਾਂ ਕੁਝ ਕਰਨਾ ਨਹੀਂ, ਉਹਨੂੰ ਭੋਲੀ ਭਾਲੀ ਨੂੰ ਸਾਰਾ ਦਿਨ ਲਾਈ ਰੱਖਦੀ ਆ, ਇੱਕ ਤੌੜੀ 'ਚ ਦੋ ਢਿੱਡ ਕਰ ਦਿੰਦੀ ਆ।
ਕੁੜੇ ਗਗਨ, ਆ ਫੜ ਭਾਈ ਬੱਠਲ, ਮੈਥੋਂ ਨਹੀਂ ਚੱਕਿਆ ਇਹਨਾਂ, ਗੰਡੇ ਭਾਰੀ ਨੇ। ਲਿਓ, ਸਾਰੇ ਆਪ ਨੂੰ ਕਰਨੇ ਪੈਂਦੇ ਨੇ। ਸੱਚ ਪੁੱਤ, ਮੈਂ ਤਾਂ ਐਂ ਕਹਿੰਦੀ ਸੀ ਤੈਨੂੰ, ਮੈਂ ਤਾਂ ਨਾ ਸੂਟ ਲਿਆ ਚੱਕ ਕੇ ਅੰਦਰੋਂ, ਮੈਂ ਤਾਂ ਉਹ ਤੇਜੀ ਟੇਲਰ ਨੂੰ ਸਿਉਣਾ ਦੇ ਕੇ ਆਉਣਾ ਹੈ। ਉਹ ਕਹਿੰਦਾ ਕਿ ਭਾਈ ਪਹਿਲਾਂ ਫੜਾ ਜਿਓ, ਫਿਰ ਵਿਆਹਾਂ ਦੀ ਬਾਹਲੀ ਭੀੜ ਹੋ ਜੂਗੀ, ਮੇਰੇ ਕੋਲੇ ਤਾਂ ਕੋਈ ਕੱਪੜਾ ਹੀ ਨਹੀਂ ਹੈਗਾ ਪਾਉਣ ਨੂੰ।
ਕੋਈ ਨਾ ਬੇਬੇ, ਦੇ ਆ ਫਿਰ।
ਉਹ ਸਾਰਾ ਦਿਨ ਸੂਟਾਂ ਦੀ ਲੱਗੀ ਰਹਿੰਦੀ ਆ, ਸੂਟ ਪਾ ਕੇ ਕਿਹੜਾ ਫਿਲਮਾਂ 'ਚ ਸ੍ਰੀ ਦੇਵੀ ਦਾ ਰੋਲ ਕਰਨਾ ਤੈਂ? ਕੋਈ ਅੰਦਰ ਰੋਟੀ ਟੁੱਕ ਦਾ ਵੀ ਦੇਖ ਲੋ। ਨਾਲੇ ਗੋਗੀ ਦਾ ਤਾਂ ਪਤਾ ਨਹੀਂ ਕਿੱਥੇ ਗਿਆ ਹੋਇਆ ਤੜਕੇ ਦਾ।
ਗੋਗੀ ਤਾਂ ਖੇਤ ਗਿਆ ਹੋਇਆਗਾ, ਬੱਟਾਂ ਘੜਦਾ, ਕਣਕ ਬੀਜਣੀ ਆ, ਦੇਸ਼ ਦਾ ਕੰਮ ਆ ਖੇਤ। ਤੇਰਾ ਤਾਂ ਮੱਥਾ ਡੰਮਾਂਗੀ, ਤੈਨੂੰ ਤਾਂ ਪਕਾਉਣੇ ਆ ਲੰਗਰ।
ਉਹ ਮੇਰਾ ਗੋਡਾ ਦੁਖਦਾ, ਨਹੀਂ ਤੈਨੂੰ ਮੈਂ ਜ਼ਰੂਰੀ ਕਹਿਣਾ ਸੀ, ਮੈਂ ਤਾਂ ਆਪ ਹੀ ਚੱਕ ਕੇ ਖਾ ਲੈਂਦਾ।
ਕੋਈ ਨਾ ਤਾਇਆ ਜੀ, ਮੈਂ ਲਿਆਉਣੀ ਆ ਰੋਟੀ, ਤੁਸੀਂ ਆਰਾਮ ਕਰ ਲਓ, ਤੁਹਾਡਾ ਗੋਡਾ ਦੁਖਦਾ।
ਉਹ ਕੋਈ ਨਾ ਸ਼ੇਰਾ, ਤੂੰ ਲਿਆ ਦੇ ਮੈਨੂੰ ਪਾ ਕੇ ਰੋਟੀ।
ਆ ਲਓ ਤਾਇਆ ਜੀ, ਰੋਟੀ ਖਾ ਲਓ।
ਉਹ ਲਿਆ ਸ਼ੇਰਾ ਰੋਟੀ, ਮੈਂ ਰੋਟੀ ਖਾ ਕੇ ਪਸ਼ੂਆਂ ਨੂੰ ਕੱਖ ਪਾ ਦਿੰਦਾ ਭਾਈ।
ਕੋਈ ਨਾ ਤਾਇਆ ਜੀ, ਕੱਖ ਮੈਂ ਪਾ ਦਿੰਨੀ ਆ, ਤੁਸੀਂ ਰੋਟੀ ਖਾ ਲਓ।
ਉਹ ਕੋਈ ਨਾ ਸ਼ੇਰਾ, ਤੂੰ ਕਿਹੜਾ ਵਿਹਲੀ ਆ, ਸਾਰਾ ਦਿਨ ਤੈਨੂੰ ਵੀ ਬਥੇਰੇ ਕੰਮ ਰਹਿੰਦੇ ਨੇ।
ਕੋਈ ਨਾ ਤਾਇਆ ਜੀ, ਕੰਮ ਤਾਂ ਬੰਦੇ ਦਾ ਕਰਮ ਹੁੰਦਾ, ਨਾਲੇ ਸਾਂਝੇ ਕੰਮ 'ਚ ਹੀ ਬਰਕਤ ਹੁੰਦੀ ਆ।
ਉਹ ਕੋਈ ਨਾ ਸ਼ੇਰਾ, ਜਿਉਂਦੇ ਰਹੋ, ਤੁਹਾਡੀਆਂ ਆਹ ਗੱਲਾਂ ਨੇ ਮੈਨੂੰ ਬੰਨ ਛੱਡਿਆ। ਉਹਨਾਂ ਤਾਂ ਮਾਂ ਪੁੱਤਾਂ ਨੂੰ ਮੈਂ ਖੁੱਡ ਨਹੀਂ ਦਿੰਦਾ, ਉਹ ਮੇਰੇ ਨਾਲ ਸਾਰਾ ਦਿਨ ਅੜੀ ਰੱਖਦੇ ਨੇ।
ਕੀ ਖੁੱਡ ਖੁੱਡ ਜੇ ਕਹੀ ਜਾਂਦਾ ਗਾ, ਮੇਰੀ ਨੂੰਹ ਨੂੰ ਕੀ ਪੱਟੀਆਂ ਪੜਾਈਆਂ ਨਾ ਹੁਣ?
ਉਹ ਕਿੱਥੋਂ ਆ ਗਈ ਬੰਬ ਬਣ ਕੇ, ਖਾ ਲੈਂਦੇ ਰੋਟੀ ਦਾ ਭੋਰਾ, ਗਲ ਚੜਾਤਾ।
ਜੇ ਮੈਂ ਬੰਬ ਹੁੰਦੀ ਨਾ ਤੇਰੇ ਮੰਜੇ ਥੱਲੇ ਫਟਦੀ, ਤੂੰ ਤਾਂ ਨਾ ਸਿਆਣਾ ਬੈਣਾ, ਮੈਨੂੰ ਵੀ ਕਾਮਲੀ ਬਣਾ ਰੱਖਿਆ, ਜੇ ਆਪ ਬੋਲੀ ਨਾ ਹੋ ਜੀ ਮੈਂ ਹੋ ਰਹੀ ਆ।
ਆਹੋ, ਤੂੰ ਆ ਗਈ ਬਾਹਲੀ ਸਿਆਣੀ, ਸਾਰੀ ਸਮਝ ਆ ਮੈਨੂੰ, ਵੱਡਾ ਮੈਂ ਸਾਰਾ ਘਰ ਸੰਭਾਲ ਕੇ ਰੱਖਿਆ ਪਹਿਲਾਂ, ਪਤਾ ਮੈਨੂੰ। ਜੇ ਕਿਤੇ ਗੋਗੀ ਮੇਰਾ ਹਿਤਨਾ ਨਾ ਕਰਦਾ ਹੁੰਦਾ, ਅੱਜ ਨੂੰ ਮੈਂ ਕਿਸੇ ਗੁਰਦੁਆਰੇ ਬਹਿ ਜਾਂਦਾ, ਨਾਲੇ ਤੇਰੀਆਂ ਮੈਂ ਇੱਥੇ ਸੁਣਦਾ ਨਹੀਂ ਸੀ।
ਫੇਰ ਸਾਨੂੰ ਮਾਰ ਦੇ ਦੋਨਾਂ ਮਾਂ ਪੁੱਤਾਂ ਨੂੰ, ਵੱਡਾ ਸਿਆਣਾ ਬਣਦਾ, ਅੰਤ ਆਉਂਦਾ ਤੇਰੇ ਸਿਆਣੇ ਦਾ।
ਮੈਂ ਘਰੋਂ ਵਗ ਜਾਨਾ ਫਿਰ, ਤੂੰ ਹੋ ਜੀ ਚੌੜੀ।
ਤਾਇਆ, ਕੀ ਹੋ ਗਿਆ? ਕਿਉਂ ਰੌਲਾ ਪਾ ਰੱਖਿਆ ਹੈਗਾ?
ਉਹ ਬਸ ਹੋਣਾ ਕੀ ਸੀ, ਰੋਟੀ ਦਾ ਭੋਰਾ ਨਹੀਂ ਖਾਣ ਦਿੰਦੇ।
ਤਾਇਆ, ਤੂੰ ਫਿਕਰ ਨਾ ਕਰ, ਇਹ ਤਾਂ ਹੀ ਬੋਲੀ ਜਾਂਦੇ ਰਹਿੰਦੇ ਨੇ ਸਾਰਾ ਦਿਨ, ਤੂੰ ਰੋਟੀ ਖਾ ਲੈ।
ਉਹ ਲੈ ਸ਼ੇਰਾ, ਮੇਰੇ ਨਹੀਂ ਹੁਣ ਲੰਘਦੀ ਹੈਗੀ, ਮੈਨੂੰ ਤਾਂ ਘਬਰਾਹਟ ਹੋਈ ਜਾਂਦੀ ਐ, ਬੋਲਣੋਂ ਤਾਂ ਇਹ ਹਟਦੀ ਨਹੀਂ।
ਗੋਗੀ, ਨਾਲੇ ਪੁੱਤੇ ਨੂੰ ਐ ਕਹਿ ਦੇ ਵੀ ਜ਼ਮੀਨ ਜੋਤੀ ਤੇ ਗੋਗੀ ਦੇ ਦੋਨਾਂ ਦੇ ਤੁਹਾਡੇ ਨਾਂ ਕਰਾ ਦੇ, ਤੇ ਇਹਦਾ ਕੀ ਪਤਾ ਇਹਨੂੰ ਕਦੋਂ ਕੁਛ ਹੋ ਜੇ। ਇਹ ਤਾਂ ਰੋਜ਼ ਐ ਹੋ ਕੇ ਬਹਿ ਜਾਂਦਾ, ਲਾਲ ਪੀਲਾ ਹੋ ਕੇ ਬਹਿ ਜਾਂਦਾ ਰੋਜ਼।
ਨੀ ਮਾਂ, ਹੱਥ ਬੰਨੇ ਤੇਰੇ ਮੂਰੇ, ਚੁੱਪ ਕਰ ਜਾ ਤੂੰ। ਤਾਇਆ, ਮੈਂ ਨਾ ਤੇਰੇ ਵਾਸਤੇ ਗੋਲੀ ਲਿਆ ਕੇ ਦਿੰਨਾ, ਤੂੰ ਤਾਂ ਘਬਰਾਹਟ ਜੀ ਕਰ ਗਿਆ ਮੈਨੂੰ ਲੱਗਦਾ। ਤੂੰ ਨਾ ਬੈਠ।
ਤੰਗ ਕਰਦਾਗਾ, ਰੋਟੀ ਖਾਧੀ ਨੀ ਜਾਂਦੀ, ਚੁੱਪ ਕਰਕੇ।
ਕੀ ਖੱਟਿਆ ਮੈਂ ਆਪਣੀ ਜ਼ਿੰਦਗੀ ਇਹਨਾਂ ਦੇ ਲੇਖੇ ਲਾ ਕੇ। ਹੂੰ ਇਦੂ ਨਾਲ ਤਾਂ ਚੰਗਾ ਸੀ ਮੈਂ ਕਿਸੇ ਗੁਰਦੁਆਰੇ ਬਹਿ ਜਾਂਦਾ, ਘੱਟੋ ਘੱਟ ਬੁਰਾ ਭਲਾ ਤਾਂ ਨਾ ਕਹਾਉਂਦਾ ਇਹਨਾਂ ਤੋਂ। ਚੱਲ ਹੁਣ ਬਗਦੂ ਸਿਆਂ, ਕੀ ਫਾਇਦਾ ਹੁਣ ਪਛਤਾਵੇ ਦਾ, ਜਿਹੜਾ ਕੁਛ ਤਕਦੀਰ 'ਚ ਲਿਖਿਆ ਸੀ ਉਹ ਬਣ ਗਿਆ ਭਾਈ।
ਤਾਇਆ, ਆ ਲੈ, ਆ ਗੋਲੀ ਲੈ ਲੈ, ਨਾਲੇ ਤੇਰਾ ਗੋਡਾ ਠੀਕ ਹੋ ਜੂ ਜਿਹੜਾ ਤੇਰਾ ਗੋਡਾ ਦੁਖਦਾ ਹੈ। ਤੂੰ ਨਾ ਘਬਰਾਹਟ ਜੀ ਕਰੀ ਬੈਠਾ ਹੈ। ਤੂੰ ਮੇਰੀ ਮਾਂ ਦੀ ਟੈਨਸ਼ਨ ਨਾ ਲਿਆ ਕਰ, ਉਹਨੂੰ ਤਾਂ ਬੋਲਣ ਦੀ ਆਦਤ ਹੈ। ਨਾਲੇ ਨਾਲੇ ਤੈਨੂੰ ਇੰਨਾ ਤਾਂ ਪਤਾ ਹੈ ਵੀ ਜਿੰਨਾ ਮੈਂ ਤੇਰਾ ਕਰਦਾ ਉਨੀ ਮੇਰੀ ਮਾਂ ਦਾ ਨਹੀਂ ਕਰਦਾ ਮੈਂ।
ਓਏ ਹਾਂ ਸ਼ੇਰਾ ਗੋਗੀ, ਮੈਂ ਤੈਨੂੰ ਤਾਂਹੀਓ ਕਹਿਣਾ, ਬਖਸ਼ਦੀ ਤਾਂ ਇਹ ਮੈਨੂੰ ਪਹਿਲੇ ਹੀ ਨਹੀਂ, ਜੇ ਇਹਨੇ ਜ਼ਮੀਨ ਜਮੂਨ ਨਾ ਕਲਾ ਲਈ ਫਿਰ ਤੈਨੂੰ ਮੈਨੂੰ ਘਰੋਂ ਕੱਢ ਦੇਣਾ, ਰੱਸਾ ਲਾ ਦੂ ਇਹ ਤਾਂ ਮੇਰਾ।
ਤਾਇਆ, ਤੇਰੀ ਜ਼ਮੀਨ ਨੂੰ ਥੋੜੀ ਰੋਟੀ ਦੇਣੀ ਐ ਅਸੀਂ, ਤੇਰੇ ਮੂੰਹ ਨੂੰ ਰੋਟੀ ਦੇਣੀ ਐ। ਮੇਰੇ ਕਣੀਓ ਤਾਂ ਸਾਰੀ ਜ਼ਮੀਨ ਨਾ ਅੱਜ ਤੂੰ ਜੋਤੀ ਦੇ ਨਾਂ ਕਰਾ ਦੇ, ਮੈਨੂੰ ਕੋਈ ਫਿਕਰ ਨਹੀਂ ਹੈਗੀ ਇਹ ਗੱਲ ਦੀ।
ਉਹ ਗੱਲ ਸੁਣ ਭੋਲਿਆ ਪੰਛੀਆ, ਉਹੀ ਚਾਰ ਕਿੱਲਿਆਂ ਦਾ ਰੌਲਾ, ਇਹ ਤਾਂ ਪਹਿਲੀ ਨਹੀਂ ਚੱਜ ਨਾਲ ਬੋਲਦੇ, ਮੈਨੂੰ ਪਤਾ ਹੈਗਾ।
ਆਹੋ, ਪਵਾ ਦੇ ਪਵਾ ਦੇ ਜਵਾਕਾਂ 'ਚ ਫਰਕ। ਜ਼ਮੀਨ ਜ਼ਮੀਨ ਲਵਾ ਲਾ ਰੱਖੀ ਹੈਗੀ, ਸਾਰਾ ਦਿਨ ਜ਼ਮੀਨ ਜ਼ਮੀਨ ਕਰੀ ਜਾਂਦਾ ਰਹਿੰਦਾ, ਨਾਲ ਲੈ ਕੇ ਮਰੇਗਾ।
ਉਹ ਮੇਰੀ ਜ਼ਮੀਨ ਮੈਂ ਲਵਾਵਾਂ ਚਾਹੇ ਨਾਲ ਲਿਜਾਵਾਂ ਚਾਹੇ ਨਾਲ ਲੈ ਕੇ ਮਰਾਂ, ਮੇਰੀ ਮਰਜ਼ੀ। ਮੇਰੀ ਜ਼ਮੀਨ ਵਿੱਚ ਮੈਂ ਲਵਾਵਾਂ ਜਾਂ ਨਾ ਲਵਾਵਾਂ, ਮੇਰੀ ਮਰਜ਼ੀ ਆ।
ਇਸ ਉਮਰ 'ਚ ਆ ਕੇ ਤਾਂ ਕੋਈ ਚੱਜ ਦਾ ਕੰਮ ਕਰ ਲੈ, ਸਾਰੀ ਉਮਰ ਬੈਬਤਾਂ 'ਚ ਹੀ ਕੱਢਤੀ।
ਨਾ ਤੂੰ ਬਥੇਰਾ ਜੀਵਨ ਜੰਗ ਜਿੱਤ ਲਈ, ਸਾਰਾ ਦਿਨ ਜੋਤੀ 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 ਕਰਦੀ ਰਹਿੰਦੀ ਆ। ਤੂੰ ਤਾਂ ਜਦੋਂ ਦੂਜੇ ਮੁੰਡੇ ਦੀ ਨਹੀਂ ਬਣੀ, ਮੈਂ ਤਾਂ ਫੇਰ ਵੀ ਦੂਜੇ ਥਾਂ ਗਾ।
ਤਾਇਆ, ਤੂੰ ਐ ਕਰ, ਰੌਲੀ ਨਿਮੇੜ ਦੇ, ਦੋ ਕਿੱਲੇ ਮੈਨੂੰ ਦੇ ਦੇ, ਦੋ ਜੋਤ ਨੂੰ ਦੇ ਦੇ, ਬਰਾਬਰ ਹੋ ਜੂਗੀ, ਸਾਰਾ ਰੌਲੀ ਖਤਮ ਹੋ ਜੂਗਾ।
ਉਹ ਕੋਈ ਨਾ ਸ਼ੇਰਾ, ਮੈਂ ਕਰਦਾ ਵਿਚਾਰ, ਘਬਰਾ ਨਾ ਤੂੰ।
ਦੇਖ ਲੈ ਲੈ, ਪਤਾ ਨਹੀਂ ਇਹਨੇ ਗੋਗੀ ਦੇ ਸਿਰ 'ਚ ਕੀ ਪਾ ਰੱਖਿਆ ਇਹ ਜਾਂ ਘੋਲ ਕੇ, ਤੇ ਇਹਨੂੰ ਮਗਰ ਲਾ ਰੱਖਿਆ। ਲੈ ਮੇਰਾ ਪੁੱਤ ਮੇਰੇ ਹੀ ਨਹੀਂ ਬਣਦਾ।
ਤਾਇਆ, ਤੂੰ ਯਾਰ ਇਹਨਾਂ ਨਾਲ ਬੁੜੀਆਂ ਨਾਲ ਐਵੇਂ ਨਾ ਬੋਲਿਆ ਕਰ, ਤੂੰ ਆਪਦੇ ਨਜ਼ਾਰੇ ਲਿਆ ਕਰ। ਤੂੰ ਕਿਉਂ ਟੈਨਸ਼ਨ ਲੈਣਾ ਹੁੰਨਾਗਾ? ਇਹਨਾਂ ਦੀ ਤਾਂ ਆਦਤ ਹੁੰਦੀ ਹੈ ਬੋਲਣ ਦੀ ਐਂ।
ਲੈ ਕੰਜਰ ਨੇ ਕਲੇਸ਼ ਜਿਹਾ ਪਾ ਰੱਖਿਆ, ਕਿੱਥੇ ਲਾਲ ਗੋਡਾ ਲੱਗ ਗਿਆ ਇਹ ਸਾਨੂੰ।
ਆ ਗਿਆ ਪੁੱਤ?
ਹਾਂ ਮਾਤਾ। ਕਿਵੇਂ ਮੈਂ ਸੋਚੀ ਜੀ ਪੈ ਰਹੀ ਆ?
ਹੋਣਾ ਕੀ ਹੈ ਪੁੱਤ, ਆ ਗੋਗੀ ਵੀ ਨਾ ਤੇਰੇ ਤਾਏ ਨੇ ਤਾਂ ਮਗਰ ਲਾ ਰੱਖਿਆ ਆਪਦੇ, ਪਤਾ ਨਹੀਂ ਉਹਨੂੰ ਕੀ ਕਰਤਾ ਉਹਨੇ ਤਾਂ, ਉਹਦੀਆਂ ਹੀ ਗੱਲਾਂ ਸੁਣਦਾ, ਮੇਰੀ ਤਾਂ ਗੱਲ ਹੀ ਨਹੀਂ ਸੁਣਦਾ ਉਹ।
ਕਿਵੇਂ? ਮੈਂ ਸਮਝਿਆ ਨਹੀਂ।
ਕੁਛ ਨਹੀਂ ਪੁੱਤ, ਉਹ ਤਾਂ ਐਂ ਗੱਲ ਹੀ ਸੀ, ਮੈਂ ਤਾਂ ਐਂ ਸੋਚੀ ਜਾਂਦੀ ਸੀ, ਤੇਰਾ ਤਾਇਆ ਕਹਿੰਦਾ ਮੈਂ ਸਾਰੀ ਜ਼ਮੀਨ ਗੋਗੀ ਦੇ ਨਾਂ ਕਰਾਉਂਗਾ, ਹੁਣ ਮੈਨੂੰ ਐ ਫਿਕਰ ਹੋ ਰਿਹਾ ਤੇਰੀ ਜ਼ਮੀਨ ਘਟ ਜੂ, ਤੇਰਾ ਨਹੀਂ ਉਹ ਕਰਦਾ ਹੈਗਾ।
ਐਂ ਕਿਵੇਂ ਘਟ ਜੂਗਾ? ਭੂਆ ਤੇ ਤੇਰਾ ਹਿੱਸਾ ਤਾਂ ਮੇਰੇ ਕੋਲ ਹੀ ਰਹੂਗਾ, ਉਹ ਤਾਂ ਮੇਰੇ ਨਾਲ ਹੀ ਆਊਗਾ।
ਹਾਂ ਪੁੱਤ ਸੱਚ, ਹੁਣ ਸਮਝ ਆ ਗਈ ਮੈਨੂੰ ਤਾਂ। ਤੇ ਤੇਰੀ ਭੂਆ ਜੇ ਤੈਨੂੰ ਹਿੱਸਾ ਦੇਗੀ, ਨਾਲੇ ਮੇਰੇ ਵਾਲਾ ਹੋ ਜਾਊਗਾ, ਨਾਲੇ ਤੇਰਾ ਹਿੱਸਾ ਤੇਰੇ ਪਿਓ ਵਾਲਾ।
ਮੈਨੂੰ ਨਾ ਇਹਨਾਂ ਨਾਲ ਗੱਲ ਕਰਨੀ ਪਊਗੀ ਵੀ ਬੇਬੇ ਤਾਂ ਹੋਰ ਹੀ ਨਵਾਂ ਸੱਪ ਕੱਢੀ ਜਾਂਦੀ ਆ।
ਤੇ ਸੋ ਤੇਰੀ ਜ਼ਮੀਨ ਪੂਰੀ ਹੋ ਜੂ, ਆਪਾਂ ਇਹਦੀਆਂ ਕਿਉਂ ਫਿਰ ਮਿੰਨਤਾਂ ਕਰਨੀਆਂ ਨਹੀਂ, ਜਿਹਨੂੰ ਦ- ਗੋਗੀ ਨੂੰ ਆਪਦਾ ਹਿੱਸਾ ਦਿੰਦਾ ਦੇ ਦਾਂਦੇ। ਵੇ ਲੈ ਪੁੱਤ, ਮੇਰੇ ਤਾਂ ਨਾ ਜ਼ਮੀਨ ਨੇ ਦਿਮਾਗ ਖਰਾਬ ਕਰ ਰੱਖਿਆ, ਮੈਂ ਤਾਂ ਨਾ ਤੈਨੂੰ ਚਾਹ ਨਾ ਪਾਣੀ ਕੁਛ ਵੀ ਨਹੀਂ ਪੁੱਛਿਆ। ਰੋਟੀ ਖਾਏਂਗਾ ਪੁੱਤ ਕਿ ਚਾਹ ਬਣਾ ਕੇ ਲਿਆਵਾਂ?
ਰੋਟੀ ਦੇ ਦੇ।
ਰੋਟੀ ਲਿਆਉਣੀ ਆ, ਤੂੰ ਬੈਠ ਚੰਗਾ। ਹੋਰ ਮੈਂ ਤਾਂ ਐਵੇਂ ਨਹੀਂ ਪੁੱਛਿਆ ਤੈਨੂੰ ਵੀ ਥੱਕ ਕੇ ਆਇਆਗਾ ਜਵਾਕ।
ਗਗਨ, ਗਗਨ, ਪਾਣੀ ਲੈ ਕੇ ਆਈ। ਆਏ ਹਾਏ ਹਾਏ।
ਲਓ ਪਾਣੀ।
ਅੱਜ ਕਿਵੇਂ ਚੁੱਪ ਚਾਂ ਜੀ ਹੋ ਰਹੀ ਹੈ, ਸ਼ਾਂਤੀ ਹੋ ਰਹੀ ਹੈ ਘਰੇ?
ਬਸ ਉਹ ਤਾਂ ਨਾ ਮੰਮੀ ਵਰਗੇ ਗ- ਗੱਲਾਂ ਕਰ ਰਹੇ ਸੀਗੀਆਂ ਜ਼ਮੀਨ ਦੀਆਂ।
ਅੱਛਾ।
ਤੇ ਉਹ ਤਾਂ ਨਾ ਮੈਂ ਸਾ ਦੱਸਦੀ ਹਾਂ ਤੁਹਾਨੂੰ ਸਾਰੀ ਗੱਲ, ਮੈਂ ਸੁਣੀ ਸੀ ਗੱਲ।
ਹਾਂ ਹੂੰ
ਉਹਦਾ ਨਾ ਭੂਆ ਨੂੰ ਸੱਦਣ ਦੀਆਂ ਗੱਲਾਂ ਕਰੀ ਜਾਂਦੇ ਨੇਗੇ, ਕਹਿੰਦੇ ਭੂਆ ਨੂੰ ਬੁਲਾਉਣੇ ਆਗੇ, ਜ਼ਮੀਨ ਦੀਆਂ ਗੱਲਾਂ ਕਰਦੇ ਸੀ, ਤਾਇਆ ਜੀ ਦੀ ਜ਼ਮੀਨ ਦੀਆਂ।
ਹੂੰ ਨਾ ਹੋਰ ਕਿਵੇਂ ਗੱਲਾਂ ਕਰਦੇ ਸੀਗੇ ਫਿਰ?
ਉਹ ਤਾਂ ਨਾ ਬੇਬੇ ਐਂ ਗੱਲਾਂ ਕਰੀ ਜਾਂਦੀ ਸੀ ਜੋਤ ਨਾਲ, ਕਹਿੰਦੀ ਵੀ ਜਿਹੜਾ ਤਾਏ ਦਾ ਹਿੱਸਾ ਹੈਗਾ ਵੀ ਉਹ ਤਾਂ ਗੋਗੀ ਨੂੰ ਦੇ ਦਾਂਗੇ, ਤੇ ਬੇਬੇ ਕਹਿੰਦੀ ਸੀ ਵੀ ਮੇਰਾ ਤੇ ਤੇਰੀ ਭੂਆ ਦਾ ਹਿੱਸਾ ਜੋਤ ਨਾਲ ਲਵਾ ਦਾਂਗੇ।
ਹੂੰ
ਐਂ ਗੱਲਾਂ ਕਰੀ ਜਾਂਦੇ ਸੀਗੇ ਵੀ ਫਿਰ ਇੱਕੋ ਜਿਹੀ ਜ਼ਮੀਨ ਰਹਿ ਜੂਗੀ।
ਓਏ ਫੇਰ ਕੀ ਹੋ ਗਿਆ ਯਾਰ, ਤੂੰ ਕਿਉਂ ਟੈਨਸ਼ਨ ਲੈਂਦੀ ਆ? ਨਾਲੇ ਬਾਹਲੇ ਸਿਆਣੇ ਹੁੰਦੇ ਆ ਨਾ ਜਿਹੜੇ, ਆਪੀ ਖੂਹ ਚ ਡਿੱਗ ਪੈਂਦੇ ਹੁੰਦੇ ਆ। ਉਹ ਯਾਰ ਮੇਰੇ ਪਿਓ ਦੀ ਜ਼ਮੀਨ 'ਚ ਤਾਂ ਮੇਰੇ ਇੱਕ ਕਿੱਲਾ ਹੈਗਾ ਹੈ।
ਕਿਵੇਂ? ਮੈਂ ਸਮਝੀ ਨਹੀਂ ਤੁਹਾਡੀ ਗੱਲ।
ਉਹ ਯਾਰ ਸਮਝਣ ਨੂੰ ਕਿੱਡੀ ਗੱਲ ਹੈ ਇਹ, ਮੈਂ ਤੈਨੂੰ ਸਮਝਾਉਣਾ। ਤਾਏ ਦੇ ਚਾਰ ਕਿੱਲੇ ਹੈਗੇ ਨੇ ਨਾ, ਚਾਰ ਮੈਨੂੰ ਆ ਗਏ, ਇੱਕ ਕਿੱਲਾ ਮੈਨੂੰ ਆਪਣੇ ਪਿਓ ਵਾਲੀ ਚੋਂ ਆ ਗਿਆ, ਟੋਟਲ ਪੰਜ ਕਿੱਲੇ ਹੋ ਗਏ।
ਹੂੰ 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 ਹੂੰ
ਉਹਨਾਂ ਕੋਲੇ ਤਿੰਨ ਕਿੱਲੇ ਰਹਿ ਜਾਣਗੇ, ਇੱਕ ਕਿੱਲਾ ਪਿਓ ਵਾਲਾ, ਜੇ ਭੂਆ ਦੋ ਕਿੱਲੇ ਉਹਨਾਂ ਨੂੰ ਵੀ ਦਿੰਦੀ ਐ ਤਾਂ ਤਿੰਨ ਹੀ ਬਣੇ ਫੇਰ ਵੀ ਉਹਨਾਂ ਕੋਲੇ ਤਾਂ, ਆਪਣੇ ਕੋਲੇ ਪੰਜ ਕਿੱਲੇ ਹੋ ਗਏ।
ਹੂੰ ਠੀਕ ਹੈ।
ਹੁਣ ਤਾਂ ਤੂੰ ਸਮਝ ਗਈ ਸਾਰੀ ਗੱਲ।
ਹਾਂ ਹੁਣ ਸਮਝੀ। ਚੱਲ ਚੁੱਪ ਕਰੋ, ਆਉਂਦੀ ਹੈ।
ਗੋਗੀ ਪੁੱਤ, ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਤਾਂ ਭਾਈ ਆ ਰੋਜ਼ ਦੇ ਕੰਜਰਖਾਨੇ ਨੂੰ ਅੱਕੀ ਪਈ ਆਂ, ਮੇਰਾ ਤਾਂ ਦਿਮਾਗ ਹੱਲਣ ਵਾਲਾ ਹੋ ਰਿਹਾ। ਮੈਂ ਤਾਂ ਨਾਲੇ ਉਹ ਛੋਟੇ ਤੋਂ ਸੁਣਦੀ ਐ, ਨਾਲੇ ਉਹਦੀਆਂ ਕੰਜਰ ਦੀਆਂ ਸੁਣੀਆਂ ਨਹੀਂ ਰਹਿਣੀਆਂ ਸਾਰਾ ਦਿਨ। ਇਹ ਕੰਜਰਖਾਨਾ ਨਿਬੇੜੋ ਭਾਈ, ਆਪੋ ਆਪਦੀ ਜ਼ਮੀਨ ਨਾ ਕਰਾਓ, ਤੇ ਤੂੰ ਆਪਦੇ ਤਾਏ ਦੇ ਹਿੱਸੇ 'ਚ ਵਗ ਜਾ, ਮੈਂ ਆਪਦੇ ਪੁੱਤ ਦੇ ਨਾਂ ਕਰਾ ਦੂੰਗੀ। ਤੇ ਮੈਂ ਤੇਰੀ ਭੂਆ ਸੱਦੀ ਆ ਸਿੰਦਰ, ਆਉਂਦੀ ਆ ਉਹ ਅੱਜ। ਮੈਥੋਂ ਨੀ ਰੋਜ਼ ਦੇ ਉਹ ਹੁੰਦੇ, ਮੈਂ ਤਾਂ ਅੱਕ ਗਈ ਹੁਣ, ਮੇਰੇ ਤਾਂ ਬਲੱਡ ਵਧਣ ਲੱਗ ਗਿਆ।
ਲੈ ਬਾਈ ਤਾਂ ਉਹ ਬੈਠਾ ਹੈਗਾ, ਬੋਰੀਆਂ ਦੇੜੀ ਜਾਂਦਾ। ਲੈ ਇਹਨੂੰ ਕਿਹੜਾ ਕੋਈ ਵਿਹਲਾ ਬੈਠਣ ਦਿੰਦਾ ਹੈ?
ਲੈ ਸੁੰਦਰ ਭੈਣ ਆਉਂਦੀ ਆ।
ਰਾਜੇ ਬਾਈ।
ਹਾਂ, ਹੋਰ ਤਗੜੇ ਹੋ ਬਈ?
ਹਾਂ, ਠੀਕ ਠਾਕ ਬਾਈ।
ਹੋਰ?
ਕਿਵੇਂ ਬੋਰੀਆਂ ਜਿਹੇ ਦੇੜੀ ਜਾਂਦਾ ਗਾ?
ਉਹ ਬਸ ਉਹ ਪਸ਼ੂਆਂ ਨੂੰ ਪੱਲੀਆਂ ਪੁੱਲੀਆਂ ਲਾਉਣੀਆਂ ਸੀ, ਗੋਗੀ ਕਹਿ ਕੇ ਗਿਆ ਸੀ, ਉਹ ਪਸ਼ੂਆਂ ਨੂੰ ਠੰਡ ਹੋਊਗੀ ਹੁਣ। ਮੈਂ ਕਿਹਾ ਚੱਲ ਪੱਲੇ ਪੁੱਲੇ ਤਿਆਰ ਕਰ ਲਾਂਗੇ।
ਹਾਂ, ਠੰਡ ਜੀ ਹੋਈ ਪਈ।
ਹੋਰ ਠੀਕ ਆ ਘਰੇ ਭਾਈ ਸਾਰਾ ਲੋਟ ਨੇ?
ਹਾਂ, ਠੀਕ ਠਾਕ ਬਾਈ, ਸਾਰੇ ਠੀਕ ਨੇਗੇ। ਬਾਈ ਕੋਈ ਦੀਂਦਾ ਹੀ ਨਹੀਂ ਹੈਗਾ, ਕਿੱਧਰ ਭੱਗ ਗਏ ਸਾਰੇ? ਲੈ ਗੋਗੀ ਤਾਂ ਆ ਹੁੰਦਾ ਹੈਗਾ, ਪਤਾ ਨਹੀਂ ਕਿੱਧਰ ਗਿਆ ਸੀ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹਿ, ਤੇਰੀ ਵੱਡੀ ਸਾਰੀ ਉਮਰ ਹੋਵੇ।
ਹੋਰ ਸਾਰੇ ਠੀਕ ਠਾਕ ਤੀ?
ਹਾਂ, ਵਧੀਆ ਸੀ ਪੁੱਤ, ਸਾਰੇ ਠੀਕ ਠਾਕ ਸੀ।
ਭੂਆ, ਮੈਨੂੰ ਦੱਸ ਦਾਂਦੀ ਤੂੰ, ਮੈਂ ਤੈਨੂੰ ਬੱਸ ਸਟੈਂਡ ਤੋਂ ਲੈ ਆਉਂਦਾ ਜਾ ਕੇ।
ਉਹ ਤਾਂ ਪੁੱਤ ਤੇਰੀ ਮਾਂ ਨੇ ਨਾ ਮੈਨੂੰ ਚਾਣ ਚੱਕ ਜੇ ਫੋਨ ਕਰਤਾ, ਤੇ ਮੈਂ ਤਾਂ ਫਿਰ ਮੈਂ ਆਖਿਆ ਮੈਂ ਕਿਹਾ ਮੈਂ ਅੱਜ ਜਾ ਹੀ ਆਉਣੀ ਹੈਗੀ, ਕਾਹਨੂੰ ਦਿਨ ਜੇ ਪਾਉਣੇ ਨੇਗੇ।
ਚੱਲ ਤੁਸੀਂ ਐ ਕਰੋ, ਬੈਠੋ, ਗੱਲਾਂ ਬਾਤਾਂ ਕਰੋ, ਮੈਂ ਨਾਲ ਤਾਂ ਮੇਰੀ ਮਾਂ ਨੂੰ ਭੇਜਦਾ, ਨਾਲੇ ਮੈਂ ਚਾਹ ਨੂੰ ਕਹਿਣਾਗਾ।
ਆਹੋ, ਜਵਾਗ ਜਾ ਤੂੰ ਤਾਂ। ਹੋਰ ਬਾਈ, ਰੋਟੀ ਰੂਟੀ ਵਧੀਆ ਦਿੰਦੇ ਨੇ ਤੈਨੂੰ?
ਹਾਂ, ਠੀਕ ਆ ਭਾਈ, ਵਧੀਆ ਠੀਕ ਆ ਲੋਟ ਆ।
ਹੂੰ, ਕੋਈ ਐ ਤਾਂ ਨਹੀਂ ਮੂਹਰੇ 'ਚ ਬੋਲਦਾ?
ਨਾ ਠੀਕ ਆ ਬਸ। ਕਿਵੇਂ ਤੈਨੂੰ ਫੋਨ ਕਰਕੇ ਸੱਦ ਲਿਆ, ਕੀ ਗੱਲ ਹੋ ਗਈ?
ਕੀ ਪਤਾ ਹੈ, ਮੈਨੂੰ ਤਾਂ ਹੁਣ ਉਰੇ ਆ ਕੇ ਹੁਣ ਪਤਾ ਲੱਗੂਗਾ ਕੀ ਗੱਲ ਹੈਗੀ। ਮੈਨੂੰ ਤਾਂ ਐ ਤਾਂ ਕੋਈ ਦੱਸਿਆ ਨਹੀਂ, ਕਹਿੰਦੀ ਤੂੰ ਆ ਜਾ ਕੇ ਤੇਰੇ ਤੱਕ ਕੰਮ ਹੈਗਾ।
ਚਲੋ ਕੋਈ ਨਾ, ਚਾਹ ਪਾਣੀ ਪੀਓ, ਫੇਰ ਦੇਖਦੇ ਆ।
ਹਾਂ, ਚੱਲ ਕੋਈ ਨਾ ਬਾਈ, ਤੂੰ ਫਿਕਰ ਨਾ ਕਰ, ਮੈਂ ਕਰਦੀ ਆ ਗੱਲ ਕੀ ਕਿਵੇਂ ਫੋਨ ਕਰਿਆ ਹੈ ਨਾ। ਆ ਜਾਣ ਦੇ। ਲੈ ਆ ਗਈ।
ਸਤਿ ਸ੍ਰੀ ਅਕਾਲ ਵੀ।
ਸਤਿ ਸ੍ਰੀ ਅਕਾਲ।
ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਹੋਰ ਜਵਾਕ ਜੱਲੇ ਠੀਕ ਸੀ ਸਾਰੇ ਘਰੇ?
ਹਾਂ, ਵਧੀਆ ਸੀ ਭਾਬੀ, ਆਪਣੇ ਠੀਕ ਹੈ?
ਹਾਂ, ਵਧੀਆ ਵਧੀਆ, ਸਾਰੇ ਠੀਕ ਨੇ।
ਚਲੋ ਵਧੀਆ ਹੋ ਗਿਆ। ਮੈਂ ਤੈਨੂੰ ਐਂ ਪੁੱਛਦੀ ਤੀ, ਮੈਂ ਕਿਹਾ ਮੈਨੂੰ ਕਿਵੇਂ ਫੋਨ ਕੀਤਾ ਸੀ?
ਮੈਂ ਤਾਂ ਤੈਨੂੰ ਐਂ ਫੋਨ ਕਰਿਆ ਸੀ, ਮੈਂ ਕਿਹਾ ਕਈ ਦਿਨਾਂ ਦਾ ਇਹ ਸਾਡਾ ਤਾਂ ਰੋਜ਼ ਦਾ ਕਲੇਸ਼ ਹੋ ਰਿਹਾ ਹੈਗਾ, ਰੋਜ਼ ਲੜੀ ਜਾਂਦੇ ਹੈਗੇ, ਮੇਰੇ ਤਾਂ ਦਿਮਾਗ ਹਿੱਲਣ ਵਾਲਾ ਹੋਇਆ ਪਿਆ ਹੈਗਾ ਜ਼ਮੀਨ ਪਿੱਛੇ।
ਅੱਛਾ, ਜ਼ਮੀਨ ਦਾ ਰੌਲਾ ਹੈ।
ਹਾਂ, ਮੈਂ ਤਾਂ ਭਾਈ ਐਂ ਕਹਿੰਦੀ ਸੀ ਤੈਨੂੰ, ਮਾਂ ਤੂੰ ਸਿਆਣੀ ਐ, ਦੇਖ ਬਰੋਬਰ ਦੀ ਤਾਂ ਰਹਿਣ ਦੇ, ਤੂੰ ਇਹਨੂੰ ਆਪ ਗੋਗੀ ਦੇ ਨਾਂ ਕਰਾ ਦੇਣ ਦੇ ਤੇ ਤੂੰ ਜਿਹੜੀ ਹੈਗੀ ਜੋਤ ਦੇ ਨਾਂ ਕਰਾ ਦੇ ਜ਼ਮੀਨ ਆਪਦੀ।
ਅੱਛਾ, ਮੇਰੀ ਗੱਲ ਸੁਣ ਭਾਬੀ, ਸਾਡੇ ਮਾਂ ਪਿਓ ਮਰ ਗਏ ਤੀਗੇ, ਇਹ ਸਾਡੇ ਪਾਲਣ ਤੇ ਹੀ, ਇਹ ਵੱਡਾ ਤੀਗਾ, ਅਸੀਂ ਛੋਟੇ ਤੀਗੇ, ਸਾਨੂੰ ਪਾਲਣ ਤੇ ਇਹਨੇ ਆਪਦੀ ਜ਼ਿੰਦਗੀ ਖਰਾਬ ਕਰ ਲਈ।
ਹਾਂ,
ਇਹਦਾ ਕਿਹੜਾ ਵਿਆਹ ਨਹੀਂ ਹੁੰਦਾ ਸੀ, ਇਹਦੇ ਕੋਲੇ ਵੀ ਜ਼ਮੀਨ ਓਨੀ ਹੈਗੀ ਹੋਈ ਸੀ ਹੈ। ਇਹਨੇ ਚੱਲ ਸੋਡਾ ਆਸਰਾ ਤੱਕ ਲਿਆ, ਤੇ ਹੁਣ ਤੇਰੇ ਪੁੱਤ ਨੇ ਦੋਨੇ ਹਨਾ, ਇਹ ਕਰਾਊਗਾ ਤਾਂ ਦੋਨਾਂ ਤੋਂ ਹੀ ਨਾ, ਪਰ ਇਹ ਤਾਂ ਤੇਰਾ ਉਹ ਕਰਦਾ ਸੀ ਵੀ ਦੇਖਾਂ ਭਲਾ ਇਹ ਕਿਵੇਂ ਕਰਦੀ ਹੈਗੀ, ਤੈਨੂੰ ਸਭ ਕੁਝ ਸਿਖਾਉਣਾ ਤੀ ਇਹਨੇ ਤਾਂ।
ਹੋਰ ਭਾਈ ਮੇਰਾ ਕਿਹੜਾ ਕੋਈ ਜੀ ਕਰਦਾ ਵੀ ਮੈਂ ਜਵਾਕਾਂ ਦੇ ਵਿੱਚ ਫਰਕ ਪਵਾ ਦਿਆਂ। ਮੈਂ ਤਾਂ ਐਂ ਸੀ, ਮੈਂ ਕਿਹਾ ਚੱਲ ਦੋਨਾਂ ਨੂੰ ਇੱਕੋ ਜਿਹੀ ਦੇਊਂਗਾ। ਇਹਨਾਂ ਨੂੰ ਤਾਂ ਐਂ ਲੱਗ ਗਿਆ, ਮੈਂ ਤਾਂ ਇਹਨੂੰ ਮਾੜਾ ਜਿਹਾ ਸਬਕ ਸਿਖਾਉਂਦਾ ਸੀ ਵੀ ਮੈਂ ਵੀ ਇਹਨਾਂ ਦਾ ਸਹਾਰਾ ਤੱਕਿਆਗਾ ਵੀ ਇਹਨਾਂ ਨੂੰ ਪਤਾ ਲੱਗ ਜੇ।
ਦੇਖ ਭਾਈ, ਤੂੰ ਫਿਕਰ ਨਾ ਕਰ, ਜਿਹੜੀ ਮੇਰੇ ਨਾਂ ਚੜ ਗਈ ਹਨਾ, ਕੁੜੀਆਂ ਕਿਹੜਾ ਜ਼ਮੀਨ ਲੈ ਕੇ ਜਾਂਦੀਆਂ ਹੁੰਦੀਆਂ ਨੇ ਹੈ, ਉਹ ਵੀ ਮੈਂ ਇਹਨਾਂ ਦੋਨਾਂ ਆਪਦੇ ਭਤੀਜਿਆਂ ਦੇ ਨਾਂ ਕਰਾਉਂਗੀ। ਮੇਰੇ ਚ ਮੈਨੂੰ ਕੋਈ ਫਰਕ ਨਹੀਂ ਇਹਨਾਂ ਚ ਲੱਗਦਾ, ਮੈਨੂੰ ਇੱਕੋ ਜਿਹੇ ਲੱਗਦੇ ਨੇ ਇਹ।
ਗੱਲ ਤਾਂ ਮੈਂ ਤੇਰੀ ਸਮਝ ਗਈ, ਮੇਰੀ ਦਿਮਾਗ ਤੇ ਠੀਕਰਾ ਵੱਜ ਗਿਆ ਸੀ। ਮੈਂ ਤਾਂ ਐ ਸਮਝਣ ਲੱਗ ਗਈ ਸੀ ਵੀ ਇਹ ਮੇਰੇ ਮੁੰਡੇ ਨੂੰ ਮੈਥੋਂ ਦੂਰ ਕਰੀ ਜਾਂਦਾਗਾ, ਮੈਥੋਂ ਹੀ ਵਾਲੀ ਵੱਡੀ ਭੁੱਲ ਹੋ ਗਈ। ਮੈਂ ਸੋਥੋਂ ਦੋਨਾਂ ਤੋਂ ਮਾਫੀ ਮੰਗਦੀ ਐ, ਨਾਲੇ ਬਾਈ ਜੀ ਤੁਸੀਂ, ਨਾਲੇ ਤੁਸੀਂ ਭੈਣ ਜੀ ਮੈਨੂੰ ਮਾਫ ਕਰ ਦਿਓ ਤੇ ਤੁਸੀਂ ਬੈਠੋ, ਗੱਲਾਂ ਬਾਤਾਂ ਕਰੋ ਦੋਨੇ ਭੈਣ ਭਾਈ, ਮੈਂ ਚਾਹ ਬਣਾ ਕੇ ਲਿਆਉਣੀ ਹੈਗੀ।
ਕੋਈ ਨਾ, ਤੂੰ ਜ਼ਮੀਨ ਦਾ ਜ਼ਮੀਨ ਨਾ ਫਿਕਰ ਕਰ।
ਨਾ ਮੈਂ ਕਰਦੀ ਨਹੀਂ, ਹੁਣ ਨਹੀਂ ਮੈਂ ਕਰਦੀ, ਬਸ ਤੁਸੀਂ ਇਹ ਗੱਲ ਕਹਿਤੀ ਮੈਂ ਜਮਾ ਨਹੀਂ ਫਿਕਰ ਕਰਦੀ। ਬਸ ਮੈਂ ਤਾਂ ਇਹੀ ਕਹਿਣੀ ਹੈ ਜਵਾਕਾਂ 'ਚ ਫਰਕ ਨਾ ਪਵੇ, ਜ਼ਮੀਨਾਂ ਤਾਂ ਇੱਥੇ ਹੀ ਰਹਿ ਜਾਣਗੀਆਂ।
ਬਸ ਅਸੀਂ ਤਾਂ ਨਾ ਅੱਜ ਕਰਾ ਲੈ ਚਾਹੇ ਸਾਤੋਂ ਤਾਂ।
ਚੱਲ ਭਾਈ, ਇਹਨੂੰ ਇੰਨੀ ਗੱਲ ਦੀ ਸਮਝ ਤਾਂ ਆ ਗਈ, ਇਹ ਤਾਂ ਲੋਕਾਂ ਦੇ ਮਗਰ ਲੱਗ ਰਹੀ ਸੀ। ਮੈਂ ਤਾਂ ਇਹਨੂੰ ਇਹੀ ਗੱਲ ਸਿਖਾਉਣੀ ਸੀ, ਮੈਨੂੰ ਤਾਂ ਦੋਨੇ ਇੱਕੋ ਜਿੱਕੇ ਨੇ, ਆਪਾਂ ਥੋੜੀ ਫਰਕ ਪਾਉਣਾ ਜਵਾਕਾਂ ਦੇ ਵਿੱਚ। ਚਲੋ ਮੈਂ ਤਾਂ ਐਂ ਕਹਿਣਾ ਵੀ ਚਲੋ ਚੰਗਾ ਹੋ ਗਿਆ, ਇਹਨੂੰ ਸੁਰਤ ਆ ਗਈ।
ਚੱਲ ਭਾਈ, ਕਲੇਸ਼ ਨਿਬੜ ਗਿਆ।
ਹੋਰ।
ਹੋਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ। ਅੱਜ ਤੱਕ ਜੋ ਵੀ ਸਾਡੀਆਂ ਵੀਡੀਓ ਆਈਆਂ ਨੇ ਜੀ, ਤੁਸੀਂ ਬਹੁਤ ਸਪੋਰਟ ਕੀਤੀ ਹੈ ਤੇ ਕਮੈਂਟ ਬਹੁਤ ਵਧੀਆ ਕਰਦੇ ਹੋ ਤੁਸੀਂ ਸਾਰੇ ਜਣੇ। ਤੇ ਤੁਹਾਨੂੰ ਅਸੀਂ ਵਾਰ-ਵਾਰ ਇਹ ਵੀ ਕਹਿੰਦੇ ਆ ਜੀ, ਜੇ ਕਿਸੇ ਵੀ ਕਰੈਕਟਰ 'ਚ ਤੁਹਾਨੂੰ ਐਵੇਂ ਲੱਗਦਾਗਾ ਵੀ ਇਹ ਸਹੀ ਨਹੀਂ ਹੈਗਾ ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ। ਤੇ ਬਾਕੀ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਸਾਰਾ ਕੁਝ ਕਰਿਆ ਕਰੋ ਜੀ। WhatsApp ਤੇ ਵੀ ਸਟੇਟਸ ਲਾਇਆ ਕਰੋ। ਤੇ ਬਾਕੀ ਜੀ ਸਾਡੇ ਤਾਏ ਦਾ ਰੋਲ ਤੁਹਾਨੂੰ ਇਹ ਵੀਡੀਓ 'ਚ ਕਿਵੇਂ ਲੱਗਿਆ ਜੀ, ਸਾਨੂੰ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ। ਤੇ ਹੁਣ ਆਈ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਕੁਲਜਿੰਦਰ ਕੌਰ, ਮੇਜਰ ਸਿੰਘ, ਗੋਰਾ ਬਠਿੰਡਾ, ਜਸ਼ਨਦੀਪ, ਸੁਖਮੀਨ, ਹਰਜੀਤ ਕੌਰ, ਗੁਰਪ੍ਰੀਤ ਸਿੰਘ, ਪਰਮਿੰਦਰ ਭੀਖੀ, ਗੁਰਮਿੰਦਰ ਸਿੰਘ, ਸੁਖਪ੍ਰੀਤ, ਨਿਰਪਾਲ ਸਿੰਘ, Baldev Singh, Jaggi U S A, Kulwinder Canada, Jeeti New Zealand. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਰਦੇ ਰਹੋ, ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਤੇ ਇੱਕ ਸਾਡੇ ਜਿਹੜਾ ਤਾਇਆ ਅਸੀਂ ਬਣਾਇਆ ਹੈਗਾ, ਇਹਦਾ ਰੋਲ ਸਾਨੂੰ ਕਲੀਅਰ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ। ਜੇ ਇਹ 'ਚ ਕੋਈ ਕਮੀ ਲੱਗਦੀ ਹੈ ਤਾਂ ਉਹ ਆਪਾਂ ਦੂਰ ਕਰਾਂਗੇ, ਉਹਦਾ ਕਮੈਂਟ ਜ਼ਰੂਰ ਕਰਿਓ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਕਮੀ ਜਿਹੜੀ ਉਹ ਦੂਰ ਮਿਲੂਗੀ। ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।